ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ Bhaina Da Boutique ਤੇ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਆਪਾਂ ਤੁਹਾਨੂੰ ਕੋਈ ਸੂਟ ਨਹੀਂ ਦਿਖਾਵਾਂਗੇ, ਠੀਕ ਹੈ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਜੀ ਬਹੁਤ ਹੀ ਸੋਹਣੇ ਜਿਹੇ ਸ਼ਾਲ। ਤੁਹਾਨੂੰ ਜਿਵੇਂ ਪਤਾ ਹੀ ਕਿ ਸਰਦੀ ਆ ਗਈ, ਤੁਸੀਂ ਦੇਖ ਸਕਦੇ ਹੋ ਮੈਂ ਕੋਟੀ ਜਿਹੜੀ ਵੇਅਰ ਕਰ ਲਈ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਮੌਸਮ ਹੈ ਬਹੁਤ ਜ਼ਿਆਦਾ ਠੰਡਾ ਹੋ ਰਿਹਾ, ਬਹੁਤ ਸਾਰੀ ਧੁੰਦ ਪੈ ਰਹੀ ਹੈ ਜੀ ਕਾਫੀ ਦਿਨਾਂ ਤੋਂ। ਤੇ ਹੁਣ ਸਾਨੂੰ ਲੱਗ ਰਿਹਾ ਕਿ ਸਾਨੂੰ ਸ਼ਾਲ ਤੇ ਕੋਟੀਆਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਚਾਹੀਦੇ ਨੇ, ਹਨਾ। ਤੇ ਅਗਰ ਤੁਸੀਂ ਸਾਡੇ ਤੋਂ ਵੂਲਨ ਦੇ ਵਿੱਚ ਕੋਟੀਆਂ ਮੰਗਵਾਉਣਾ ਚਾਹੁੰਦੇ ਹੋ, ਜਿੱਦਾਂ ਤੁਸੀਂ ਆਪਾਂ ਕਹਿੰਦੇ ਕਿ ਹੱਥ ਦੀ ਬੁਣੀ ਹੋਈ, ਤਾਂ ਤੁਸੀਂ ਸਾਡੇ ਤੋਂ ਉਹ ਵੀ ਮੰਗਵਾ ਸਕਦੇ ਹੋ। ਆਪਣਾ ਸਾਈਜ਼ ਤੁਸੀਂ ਦੱਸ ਸਕਦੇ ਹੋ। ਅਗਰ ਤੁਸੀਂ ਸੂਟ ਨਹੀਂ ਆਰਡਰ ਕਰ ਰਹੇ ਤਾਂ ਤੁਸੀਂ ਆਪਣੀ ਆਪਣੇ ਸੂਟ ਦਾ ਜਿਹੜਾ ਆਪਣੇ ਬਾਡੀ ਦਾ ਮੈਜ਼ਰਮੈਂਟ ਸਾਨੂੰ ਦੱਸ ਕੇ ਤੁਸੀਂ ਆਪਣੇ ਲਈ ਜਿਹੜੀ ਕੋਟੀ ਸਵੈਟਰ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਆਪਾਂ ਤੁਹਾਡੇ ਨਾਲ ਜਿਹੜੇ ਸ਼ਾਲ ਸ਼ੇਅਰ ਕਰ ਰਹੇ ਹਾਂ ਬਹੁਤ ਜ਼ਿਆਦਾ ਸੋਹਣੇ ਨੇ। ਜਿਹੜਾ ਜਿਹੜਾ ਵੀ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਪਸੰਦ ਆ ਰਿਹਾ, ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਔਰ ਆਪਣੇ ਲਈ ਜਿਹੜਾ ਸ਼ਾਲ ਹੈ ਉਹ ਤੁਸੀਂ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਦਿਖਾਉਣਾ ਤੁਹਾਨੂੰ ਅੱਜ ਦੀ ਕਲੈਕਸ਼ਨ ਦਾ ਪਹਿਲਾ ਸ਼ਾਲ, ਬਹੁਤ ਹੀ ਸੋਹਣਾ, ਔਰ ਸਾਰੇ ਸ਼ਾਲ ਆਪਣੇ ਪਿਓਰ ਦੇ ਵਿੱਚ ਰਹਿਣਗੇ, ਠੀਕ ਹੈ ਜੀ। ਬਿਲਕੁਲ ਲਾਈਟ weight ਨੇ ਜੀ ਇਹ। ਤੇ ਪਹਿਲਾ ਸ਼ਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਵੇਂ ਹੁਣ ਤੁਹਾਨੂੰ ਪਤਾ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ, ਤੇ ਇਸ ਤਰ੍ਹਾਂ ਤੁਸੀਂ ਕੋਈ ਸੂਟ ਪਾਇਆ ਹੋਇਆ ਤੇ ਉਹਦੇ ਨਾਲ ਤੁਸੀਂ ਸਾਈਡ ਤੇ ਆਪਣਾ ਜਿਹੜਾ ਸ਼ਾਲ ਹੈ ਤੁਸੀਂ ਰੱਖ ਸਕਦੇ ਹੋ, ਇਸ ਤਰ੍ਹਾਂ ਹੈਂਗ ਕਰ ਸਕਦੇ ਇੱਕ ਸਾਈਡ ਤੇ, ਬਹੁਤ ਸੋਹਣਾ ਲੱਗਦਾ ਹੈ, ਹਨਾ। ਇੱਕ ਤਾਂ ਆਪਣੀ ਠੰਡ ਵੀ ਕਵਰ ਹੋ ਜਾਂਦੀ ਹੈ। ਅਗਰ ਤੁਸੀਂ ਸਾਈਡ ਤੇ ਨਹੀਂ ਰੱਖਣਾ ਚਾਹੁੰਦੇ ਤਾਂ ਆਪਾਂ ਜਿੱਦਾਂ ਬੈਕ ਤੋਂ ਲੈ ਲੈਂਦੇ ਹਾਂ, ਹਨਾ, ਅੱਗੇ ਕਰਕੇ ਪੱਲੇ ਰੱਖ ਲੈਂਦੇ ਹਾਂ, ਤੇ ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਤੇ ਬਹੁਤ ਹੀ ਸੋਹਣਾ ਸਟੱਫ ਹੈ, ਲਾਈਟ weight ਹੈ, ਪਿਓਰ ਦੇ ਵਿੱਚ ਸ਼ਾਲ ਨੇ ਜੀ ਆਪਣੇ ਇਹ ਵਾਲੇ, ਤੁਸੀਂ ਦੇਖ ਸਕਦੇ ਹੋ ਬਿਲਕੁਲ ਨੇੜੇ ਤੋਂ, ਵਰਕ ਉੱਪਰ ਹੋਇਆ ਹੋਇਆ ਸਾਰਾ, ਤੇ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਵਰਕ ਤੁਹਾਨੂੰ ਬਿਲਕੁਲ ਨੇੜੇ ਤੋਂ ਆਪਾਂ ਚੈੱਕ ਕਰਾਉਣਾ। ਇਸ ਤਰ੍ਹਾਂ ਆਪਣੇ ਬਾਰਡਰ ਦੇ ਉੱਪਰ ਤੁਸੀਂ ਕੰਮ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਹੋਇਆ ਹੋਇਆ। ਤੇ ਜਿਹੜੇ ਜਿਹੜੇ ਵੀ ਕਲਰ ਨੇ ਆਪਣੇ ਕੋਲੋਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ। ਪਹਿਲਾਂ ਆਪਾਂ ਤੁਹਾਡੇ ਵਾਸਤੇ ਥੋੜੇ ਥੋੜੇ ਜਿਹੇ ਪੀਸ ਲੈ ਕੇ ਆਏ ਆ, ਸੋਹਣੇ ਜਿਹੇ ਕਲਰ ਲੈ ਕੇ ਆਏ ਆ, ਸਿਰਫ ਸਿਲੈਕਟਡ ਜਿਹੇ ਪੀਸ ਲੈ ਕੇ ਆਏ ਆ। ਅਗਰ ਤਾਂ ਤੁਹਾਨੂੰ ਇਹ ਚੀਜ਼ ਪਸੰਦ ਆਉਂਦੀ, ਕਲੈਕਸ਼ਨ ਵਧੀਆ ਲੱਗਦੀ ਹੈ ਨਾ ਸਾਡੇ ਸ਼ਾਲਾਂ ਦੀ, ਤਾਂ ਆਪਾਂ ਨੈਕਸਟ ਵੀ ਤੁਹਾਡੇ ਵਾਸਤੇ ਹੋਰ ਜਿਹੜੇ ਸ਼ਾਲ ਨੇ ਉਹ ਲੈ ਕੇ ਆਉਂਦੇ ਰਹਾਂਗੇ। ਬਟ ਮੈਂ ਇੰਨਾ ਕਹਿ ਰਹੀ ਹਾਂ ਕਿ ਜੋ ਚੀਜ਼ ਇਸ ਵਾਰ ਆ ਗਈ ਉਹ ਨੈਕਸਟ ਟਾਈਮ ਨਹੀਂ ਮਿਲੇਗੀ, ਜੋ ਨੈਕਸਟ ਟਾਈਮ ਆਏਗੀ ਉਹ ਅਗਲੀ ਵਾਰ ਨਹੀਂ ਮਿਲੇਗੀ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕੋਈ ਵੀ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣੇ ਲਈ ਸ਼ਾਲ ਜਿਹੜਾ ਬੁੱਕ ਕਰ ਸਕਦੇ ਹੋ। ਹੁਣ ਤੁਸੀਂ ਇਹ ਵੀ ਦੇਖੋ, ਇਹਦੇ ਵੀ ਬਾਰਡਰ ਦੇ ਉੱਪਰ ਸਾਰਾ ਵਰਕ ਕੀਤਾ ਹੋਇਆ ਤੇ ਬਹੁਤ ਸੋਹਣਾ ਸੈਲਫ ਪ੍ਰਿੰਟ ਬਣਿਆ ਹੋਇਆ ਬਾਰਡਰ ਦੇ ਉੱਪਰ, ਸੈਂਟਰ ਦੇ ਵਿੱਚ ਵੀ ਸਾਰੇ ਜਿਹੜਾ ਡੱਬੇ ਨੇ ਉਹਨਾਂ ਉੱਪਰ ਵਰਕ ਹੋਇਆ ਹੋਇਆ, ਤੇ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਲਾਈਟ ਜਿਹਾ ਕਲਰ ਹੈ ਜੀ, ਬਹੁਤ ਪਿਆਰਾ ਲੱਗਦਾ। ਕਿਉਂਕਿ ਤੁਹਾਨੂੰ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ ਕਿ ਪਾਰਟੀ ਵੇਅਰ ਸੂਟਾਂ ਦੇ ਨਾਲ ਆਪਾਂ ਸਾਈਡ ਤੇ ਆਪਣਾ ਸ਼ਾਲ ਜਿਹੜਾ ਰੱਖ ਸਕਦੇ ਹਾਂ, ਨਾਲ ਤਾਂ ਆਪਣੀ ਠੰਡ ਕਵਰ ਹੁੰਦੀ। ਜਿੱਦਾਂ ਕਈ ਵਾਰ ਆਪਾਂ ਨਾ ਬੈਕ ਤੋਂ ਕਰਕੇ ਅੱਗੇ ਫਰੰਟ ਤੇ ਰੱਖ ਲੈਂਦੇ ਹਾਂ, ਇਸ ਤਰ੍ਹਾਂ ਵੀ ਤੁਸੀਂ ਜਿਹੜਾ ਆਪਣੇ ਸ਼ਾਲ ਨੂੰ ਲੈ ਸਕਦੇ ਹੋ ਔਰ ਆਪਣੀ ਠੰਡ ਤੋਂ ਜਿਹੜਾ ਤੁਸੀਂ ਆਪਣਾ ਬਚਾਅ ਕਰ ਸਕਦੇ ਹੋ। ਤੇ ਤੁਸੀਂ ਦੂਸਰਾ ਪੀਸ ਚੈੱਕ ਕਰ ਲਓ। ਲਓ ਜੀ, ਪੂਰਾ ਖੁੱਲਾ ਡੁੱਲਾ ਸ਼ਾਲ ਹੈ, ਆਰਾਮ ਨਾਲ ਬੁੱਕਲ ਵੱਜਦੀ ਹੈ। ਜੇ ਤੁਸੀਂ ਬੁੱਕਲ ਮਾਰਨਾ ਪਸੰਦ ਕਰਦੇ ਹੋ, ਤੁਸੀਂ ਬੁੱਕਲ ਮਾਰ ਕੇ ਲੈ ਸਕਦੇ ਹੋ। ਅਗਰ ਤੁਸੀਂ ਸਾਈਡ ਤੇ ਵੈਸੇ ਰੱਖਣਾ ਹਨਾ, ਜਿੱਦਾਂ ਕਿਸੇ ਫੰਕਸ਼ਨ ਤੇ ਲੈਣ ਨੂੰ, ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਤੇ ਸ਼ਾਲ ਦੀ ਤੁਸੀਂ ਉਲਟੀ ਸਾਈਡ ਚੈੱਕ ਕਰੋ, ਬਹੁਤ ਪਿਆਰਾ ਕੰਮ ਹੈ, ਕੋਈ ਤੁਹਾਨੂੰ ਇਹਦੇ ਵਿੱਚ ਇਰੀਟੇਸ਼ਨ ਨਹੀਂ। ਕੋਈ ਕਈ ਵਾਰ ਇਦਾਂ ਹੁੰਦਾ ਕਿ ਕਈ ਵਾਰ ਜਿਹੜਾ ਆਪਾਂ ਕੋਈ ਸ਼ਾਲ ਜਾਂ ਕੋਟੀ ਲੈ ਲੈਂਦੇ ਹਾਂ ਤਾਂ ਉਹ ਆਪਾਂ ਨੂੰ ਵੂਲਨ ਜਿਹੜੀ ਉਹ ਲੜਦੀ ਜੀ ਰਹਿੰਦੀ ਹੈ ਹਨਾ, ਤਾਂ ਉਹ ਇਹੀ ਹੁੰਦਾ ਹੈ ਕਿ ਜਦੋਂ ਆਪਾਂ ਕੋਈ ਹਲਕੀ ਕੁਆਲਿਟੀ ਦੀ ਕੋਈ ਚੀਜ਼ ਲੈ ਲੈਂਦੇ ਹਾਂ ਤਾਂ ਉਹਦੇ ਵਿੱਚ ਸਾਨੂੰ ਇਹ ਚੀਜ਼ਾਂ ਦੀ ਪ੍ਰੋਬਲਮ ਜਿਹੜੀ ਆਉਂਦੀ ਹੈ, ਤੇ ਅੱਛੀ ਕੁਆਲਿਟੀ ਦੀ ਚੀਜ਼ ਦੇ ਵਿੱਚ ਤੁਹਾਨੂੰ ਇਹ ਚੀਜ਼ਾਂ ਦੀ ਜਿਹੜੀ ਦਿੱਕਤ ਹੈ ਉਹ ਬਿਲਕੁਲ ਵੀ ਨਹੀਂ ਆਏਗੀ। ਸ਼ਾਲ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਜੀ, ਇਸ ਤਰ੍ਹਾਂ ਜਿਵੇਂ ਸਾਡੇ ਸੂਟਾਂ ਦੇ ਦੁਪੱਟੇ ਖੁੱਲੇ ਡੁੱਲੇ ਹੁੰਦੇ ਨੇ, ਉਸੇ ਤਰ੍ਹਾਂ ਹੀ ਆਪਾਂ ਤੁਹਾਡੇ ਵਾਸਤੇ ਜਿਹੜੇ ਸ਼ਾਲ ਨੇ ਉਹ ਵੀ ਖੁੱਲੇ ਡੁੱਲੇ ਹੀ ਲੈ ਕੇ ਆਏ ਹਾਂ। ਕਲਰ ਚੈੱਕ ਕਰੋ, ਬਹੁਤ ਪਿਆਰੀ ਜੀ ਸ਼ਾਈਨ ਹੈ। ਚਾਹੇ ਤੁਸੀਂ ਰਾਤ ਵਾਲੇ ਫੰਕਸ਼ਨ ਤੇ ਇਹਨੂੰ ਲਓ ਹਨਾ, ਚਾਹੇ ਤੁਸੀਂ ਦਿਨ ਵਾਲੇ ਫੰਕਸ਼ਨ ਤੇ ਲਓ, ਬਹੁਤ ਜ਼ਿਆਦਾ ਸੋਹਣੇ ਨੇ। ਲਓ ਜੀ, ਅਗਲਾ ਕਲਰ ਬਹੁਤ ਹੀ ਸੋਹਣਾ, ਸੋਬਰ ਜਿਹਾ, ਸਰਦਾਰੀ ਜਿਹਾ। ਅਗਰ ਆਪਾਂ ਡਾਰਕ ਸੂਟ ਕੋਈ ਵੇਅਰ ਕੀਤਾ ਨਾ ਤਾਂ ਉਹਦੇ ਉੱਪਰ ਤੁਸੀਂ ਇਹ ਵਾਲਾ ਸ਼ਾਲ ਜਦੋਂ ਲਓਗੇ ਬਹੁਤ ਪਿਆਰਾ ਲੱਗੇਗਾ। ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਬਾਰਡਰ ਬਣਿਆ ਹੋਇਆ ਤੇ ਵਰਕ ਮੈਂ ਤੁਹਾਨੂੰ ਬਿਲਕੁਲ ਨੇੜੇ ਤੋਂ ਦਿਖਾਣੀ, ਤੁਸੀਂ ਵਰਕ ਚੈੱਕ ਕਰੋ, ਬਹੁਤ ਸੋਹਣਾ ਵਰਕ ਹੋਇਆ ਹੋਇਆ, ਇੰਨੀ ਕੁ ਪੀਸ ਨਾਲ ਵਰਕ ਹੋਇਆ ਨਾ, ਮੈਨੂੰ ਲੱਗਦਾ ਕਿ ਤੁਹਾਡਾ ਸ਼ਾਲ ਲੈ ਲੈ ਕੇ ਮਨ ਅੱਕ ਜਾਣਾ, ਪਰ ਜਿਹੜਾ ਵਰਕ ਹੈ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਜਿਹੜੀ ਨਹੀਂ ਹੋਣੀ, ਕਿਉਂਕਿ ਵਰਕ ਕੀਤਾ ਹੀ ਬਹੁਤ ਸਫਾਈ ਨਾਲ। ਹੁਣ ਮੈਂ ਤੁਹਾਨੂੰ ਇੱਥੇ ਉਲਟੀ ਸਾਈਡ ਵੀ ਤੁਹਾਨੂੰ ਦਿਖਾਉਣੀ ਹੈ, ਤੁਸੀਂ ਉਲਟੀ ਸਾਈਡ ਚੈੱਕ ਕਰੋ। ਦੇਖੋ, ਉਲਟੀ ਸਾਈਡ ਤੋਂ ਵੀ ਨਹੀਂ ਪਤਾ ਲੱਗ ਰਿਹਾ ਕਿ ਇਹ ਉਲਟੀ ਸਾਈਡ ਹੈ, ਇੰਨੀ ਕਿ ਜ਼ਿਆਦਾ ਸਫਾਈ ਦੇ ਨਾਲ ਜਿਹੜਾ ਕੰਮ ਕੀਤਾ ਹੋਇਆ ਹਨਾ। ਚਲੋ ਜੀ, ਇਹ ਵੀ ਪਿਓਰ ਦਾ, ਸਾਰੇ ਸ਼ਾਲ ਜਿਹੜੇ ਨੇ ਪਿਓਰ ਦੇ ਰਹਿਣਗੇ, ਤੁਹਾਨੂੰ ਕੋਈ ਸੈਮੀ ਇਹਦੇ ਵਿੱਚ ਨਹੀਂ ਮਿਲੇਗਾ। ਹਲਕੀ ਕੁਆਲਿਟੀ ਨਹੀਂ ਦਵਾਂਗੇ ਆਪਾਂ, ਤੁਹਾਨੂੰ ਅੱਛੀ ਕੁਆਲਿਟੀ ਦਵਾਂਗੇ, ਔਰ ਅੱਛੀ ਕੁਆਲਿਟੀ ਹਮੇਸ਼ਾ ਹੀ ਲਾਈਟ weight ਹੁੰਦੀ ਹੈ ਨਾ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਸੋਹਣਾ ਸ਼ਾਲ ਬਣਿਆ ਹੋਇਆ। ਪਰਸਨਲੀ ਮੈਨੂੰ ਇਹ ਬਹੁਤ ਜ਼ਿਆਦਾ ਸੋਹਣਾ ਲੱਗਿਆ। ਸ਼ਾਇਦ ਇਹਦੇ ਵਿੱਚ ਇੱਕ ਕਲਰ ਹੋਰ ਵੀ ਹੋਵੇ। ਅਗਰ ਤੁਸੀਂ ਲਾਈਟ ਜਿਹੜਾ ਲਾਈਕ ਕਰਦੇ, ਤੁਸੀਂ ਇਹ ਵਾਲਾ ਬੁੱਕ ਕਰ ਸਕਦੇ ਹੋ। ਅਗਰ ਥੋੜਾ ਡਾਰਕ ਲਾਈਕ ਕਰਦੇ ਹੋ ਤੁਸੀਂ, ਤੁਹਾਨੂੰ ਮੈਂ ਅੱਗੇ ਦਿਖਾਉਣੀ ਆ ਵੀ ਕਿਹੜਾ ਕਲਰ ਇਹਦੇ ਵਿੱਚ ਹੋਰ ਹੈ। ਤੇ ਪੂਰਾ ਖੁੱਲਾ ਡੁੱਲਾ ਸ਼ਾਲ ਹੈ ਜੀ, ਫੋਰ ਸਾਈਡ ਇਹਦੇ ਵਰਕ ਰਹੇਗਾ, ਹੋਰ ਕਿਤੇ ਵੀ ਇਹਦੇ ਕੰਮ ਨਹੀਂ ਹੈਗਾ। ਸੈਂਟਰ ਤੇ ਜਾਂ ਤੁਸੀਂ ਕੋਨੇ ਦੇ ਉੱਪਰ ਫਲਾਵਰ ਕੁਝ ਵੀ ਨਹੀਂ ਇਦਾਂ ਦਾ ਰਹੇਗਾ, ਠੀਕ ਹੈ ਜੀ। ਲਓ ਜੀ, ਅਗਲਾ ਸ਼ਾਲ, ਕਲਰ ਬਹੁਤ ਜ਼ਿਆਦਾ ਸੋਹਣਾ, ਪੂਰਾ ਹੈਵੀ ਵਰਕ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਜਿੱਦਾਂ ਆਪਾਂ ਕਹਿੰਦੇ ਨਾ ਕਸ਼ਮੀਰੀ ਵਰਕ, ਉਸ ਤਰੀਕੇ ਦਾ ਵਰਕ ਹੋਇਆ ਹੋਇਆ। ਮੇਨ ਚੀਜ਼ ਤਾਂ ਇਹ ਹੈ ਕਿ ਵਰਕ ਹੋਣ ਦੇ ਬਾਵਜੂਦ ਵੀ ਆਪਣਾ ਸ਼ਾਲ ਜਿਹੜਾ ਉਹ ਬਿਲਕੁਲ ਹੈਵੀ ਨਹੀਂ ਹੈਗਾ, ਬੜਾ ਹੀ ਲਾਈਟ weight ਹੈ। ਪਿਓਰ ਚੀਜ਼ ਹਮੇਸ਼ਾ ਹੀ ਮੈਂ ਤੁਹਾਨੂੰ ਦੱਸਿਆ ਕਿ ਤੁਹਾਨੂੰ ਵੀ ਪਤਾ ਸਾਰਿਆਂ ਨੂੰ ਕਿ ਲਾਈਟ weight ਹੀ ਹੁੰਦੀ ਹੈ। ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਪਿਆਰਾ ਬਣਿਆ ਹੋਇਆ। ਇਸ ਤਰ੍ਹਾਂ ਕਲਰ ਇਹਦਾ ਦੇਖ ਤੁਸੀਂ ਚੈੱਕ ਕਰੋ, ਥੋੜਾ ਬਹੁਤਾ ਵੀਡੀਓ ਦੇ ਵਿੱਚ ਚੇਂਜ ਹੋਗਾ, ਅਦਰਵਾਈਜ਼ ਸੇਮ ਕਲਰ ਹੋਏਗਾ, ਔਰ ਜੋ ਤੁਹਾਨੂੰ ਮਿਲੇਗਾ ਉਹ ਤੁਹਾਨੂੰ ਜਦੋਂ ਤੁਸੀਂ ਸਾਹਮਣੇ ਦੇਖੋਗੇ ਬਹੁਤ ਪਿਆਰਾ ਹੋਏਗਾ, ਠੀਕ ਹੈ ਜੀ। ਕਿਉਂਕਿ ਅਸੀਂ ਇਦਾਂ ਦੀ ਕੋਈ ਚੀਜ਼ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕਰਦੇ ਕਿ ਜਿਹੜੀ ਸਾਨੂੰ ਖੁਦ ਨੂੰ ਪਸੰਦ ਨਾ ਹੋਵੇ, ਤਾਂ ਆਪਾਂ ਸਿਰਫ ਸੇਲ ਤੱਕ ਆਪਣਾ ਮਤਲਬ ਰੱਖੀਏ ਕਿ ਸਾਨੂੰ ਸਿਰਫ ਸੇਲ ਤੱਕ ਮਤਲਬ ਹੈ, ਨਹੀਂ, ਇਦਾਂ ਕਦੀ ਵੀ ਨਹੀਂ ਸੋਚਿਆ। ਜੋ ਚੀਜ਼ ਆਪਣੇ ਮਨ ਨੂੰ ਲੱਗਦੀ ਆਪਾਂ ਉਹੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤਾਂ ਇੱਕ ਗੱਲ ਇਹ ਹੈ ਕਿ ਸਾਰੀਆਂ ਭੈਣਾਂ ਨੂੰ ਪਸੰਦ ਵੀ ਆਉਂਦੀ ਹੈ। ਲਓ ਜੀ, ਅਗਲਾ ਸ਼ਾਲ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ, ਸਾਰੇ ਸ਼ਾਲਾਂ ਦੇ ਵਿੱਚ ਵਰਕ ਰਹੇਗਾ, ਤੁਸੀਂ ਦੇਖ ਸਕਦੇ ਹੋ। ਇਸ ਨੂੰ ਵੀ ਆਪਾਂ ਨੇ ਹਾਈਲਾਈਟ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਜਿਹਾ ਕੰਮ ਕੀਤਾ ਹੋਇਆ ਵਿੱਚ ਤੇ ਪੂਰੇ ਸ਼ਾਲ ਦੇ ਵਿੱਚ ਇਸ ਤਰ੍ਹਾਂ ਵਰਕ ਇਹਦੇ ਉੱਪਰ ਹੋਇਆ ਹੋਇਆ। ਕਲਰ ਬਹੁਤ ਜ਼ਿਆਦਾ ਸੋਹਣਾ, ਤੁਸੀਂ ਕਿਸੇ ਵੀ ਸੂਟ ਦੇ ਨਾਲ ਵੇਅਰ ਕਰ ਸਕਦੇ। ਇਦਾਂ ਨਹੀਂ ਹੈਗਾ ਵੀ ਤੁਸੀਂ ਸਿਰਫ ਅਗਰ ਇਹ ਬਲੈਕ ਸੂਟ ਨਾਲ ਹੀ ਲੈ ਸਕਦੇ ਜਾਂ ਆਫ ਵਾਈਟ ਨਾਲ ਲੈ ਸਕਦੇ, ਸਕਿਨ ਨਾਲ ਲੈ ਸਕਦੇ, ਸ਼ਾਲ ਕਿਸੇ ਵੀ ਆਪਾਂ ਸੂਟ ਦੇ ਨਾਲ ਲੈ ਸਕਦੇ ਹਾਂ। ਬਹੁਤ ਪਿਆਰਾ ਜੀ, ਖੁੱਲੇ ਡੁੱਲੇ ਸ਼ਾਲ ਨੇ। ਇਹ ਵੀ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਤੇ ਅਗਰ ਤੁਸੀਂ ਸ਼ਾਲ ਬਾਏ ਕਰਦੇ ਹੋ ਸਾਡੇ ਤੋਂ ਜਾਂ ਕਿਤੋਂ ਵੀ ਕਰਦੇ ਹੋ ਹਨਾ, ਤਾਂ ਪਲੀਜ਼ ਸ਼ਾਲ ਜੋ ਹੋ ਗਿਆ, ਕੋਈ ਵੀ ਵੂਲਨ ਦੀ ਚੀਜ਼ ਹੈ, ਉਸ ਨੂੰ ਈਜੀ ਵਾਸ਼ ਕਰਿਆ ਕਰੋ, ਸ਼ੈਂਪੂ ਵਾਸ਼ ਕਰਿਆ ਕਰੋ, ਸਰਫ ਵਿੱਚ ਵਾਸ਼ ਨਾ ਕਰਿਆ ਕਰੋ। ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਅਸੀਂ ਇਹ ਸੂਟ ਬਣਵਾਇਆ ਸੀ, ਸਾਡਾ ਸੂਟ ਸਾਰਾ ਵੀ ਵਾਸ਼ ਤੋਂ ਬਾਅਦ ਖਰਾਬ ਹੋ ਗਿਆ, ਕਿਉਂਕਿ ਜਦੋਂ ਤੁਸੀਂ ਡਰਾਈ ਕਲੀਨ ਨਹੀਂ ਕਰਵਾਉਂਦੇ ਜਾਂ ਈਜੀ ਵਾਸ਼ ਨਹੀਂ ਕਰਦੇ ਤਾਂ ਉੱਥੇ ਕਿਤੇ ਨਾ ਕਿਤੇ ਚੀਜ਼ਾਂ ਦੀ ਪ੍ਰੋਬਲਮ ਆ ਜਾਂਦੀ। ਵੈਸੇ ਤਾਂ ਸਾਰੀਆਂ ਭੈਣਾਂ ਨੂੰ ਤਕਰੀਬਨ ਪਤਾ ਹੀ ਹੁੰਦਾ ਨਾ, ਬਟ ਫਿਰ ਵੀ ਜਿਹੜੇ ਸਾਡੇ ਕੋਲ ਮੈਸੇਜ ਆਏ ਹੁੰਦੇ ਕਿ ਅਮਨ ਅਸੀਂ ਫਲਾਣੀ ਜਗ੍ਹਾ ਤੋਂ ਸੂਟ ਲਿਆ ਸੀ, ਸਾਡਾ ਉਹ ਸੂਟ ਖਰਾਬ ਹੋ ਗਿਆ, ਵਾਸ਼ ਤੋਂ ਬਾਅਦ ਸਾਨੂੰ ਦਿੱਕਤ ਆਈ ਹੈ, ਤਾਂ ਪਲੀਜ਼ ਤੁਸੀਂ ਵੀ ਥੋੜਾ ਧਿਆਨ ਰੱਖਿਆ ਕਰੋ। ਜਦੋਂ ਤੁਸੀਂ ਇੰਨੇ ਪੈਸੇ ਲਾ ਰਹੇ ਹੋ ਤਾਂ ਪਲੀਜ਼ ਚੀਜ਼ ਨੂੰ ਆਰਾਮ ਨਾਲ ਵਰਤਿਆ ਕਰੋ। ਜਿੱਦਾਂ ਡਰਾਈ ਕਲੀਨਿੰਗ ਹੋ ਗਿਆ, ਨਹੀਂ ਤੁਸੀਂ ਡਰਾਈ ਕਲੀਨਿੰਗ ਕਰ ਸਕਦੇ, ਤੁਸੀਂ ਘਰ ਦੇ ਵਿੱਚ ਸ਼ੈਂਪੂ ਵਾਸ਼ ਕਰ ਸਕਦੇ ਹੋ, ਈਜੀ ਵਾਸ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹ ਵੀ ਸ਼ਾਲ ਬਹੁਤ ਸੋਹਣਾ ਬਣਿਆ ਹੋਇਆ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਤੇ ਬਹੁਤ ਸੋਹਣਾ ਕਲਰਫੁਲ ਜਿਹਾ ਪੀਸ ਬਣਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਲਾਈਟ ਵੀ ਹੈ, ਡਾਰਕ ਵੀ ਹੈ, ਠੀਕ ਹੈ। ਸਾਡੀ ਕਲੈਕਸ਼ਨ ਹਮੇਸ਼ਾ ਹੀ ਲਾਈਟ ਐਂਡ ਡਾਰਕ ਦਾ ਅਸੀਂ ਕੰਬੀਨੇਸ਼ਨ ਲੈ ਕੇ ਆਉਂਦੇ ਆ। ਕੁਝ ਇਦਾਂ ਨਹੀਂ ਹੈਗਾ ਕਿ ਅਗਰ ਲੈ ਕੇ ਆਇਆ ਤਾਂ ਡਾਰਕ ਹੀ ਲਿਆ, ਦਿਖਾ ਤੁਹਾਡੇ ਤਾਂ ਲਾਈਟ ਹੀ ਦਿਖਾਤੀ, ਨਹੀਂ। ਬਹੁਤ ਪਿਆਰੀ ਜਿਹੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਲਓ ਜੀ, ਅਗਲਾ ਸ਼ਾਲ ਚੈੱਕ ਕਰੋ। ਇਹਦੇ ਵਿੱਚ ਇਦਾਂ ਲੱਗ ਰਿਹਾ ਜਿਵੇਂ ਕੈਨੇਡਾ ਦੇ ਪੱਤੇ ਬਣੇ ਹੁੰਦੇ ਨੇ, ਤੇ ਜਿਹੜੀਆਂ ਭੈਣਾਂ ਕੈਨੇਡਾ ਤੋਂ ਨੇ ਤੇ ਇਹ ਵਾਲੇ ਸ਼ਾਲ ਆਪਣੇ ਲਈ ਜ਼ਰੂਰ ਬੁੱਕ ਕਰਵਾਇਓ। ਉਹਦੇ ਵਿੱਚ ਦੱਸਿਓ ਮੈਨੂੰ ਕਿ ਵਾਕਈ ਕੈਨੇਡਾ ਦਾ ਪੱਤਾ ਬਣਿਆ ਹੋਇਆ ਜਾਂ ਨਹੀਂ ਬਣਿਆ ਹੋਇਆ। ਬਹੁਤ ਪਿਆਰਾ ਸ਼ਾਲ ਬਣਿਆ ਹੋਇਆ, ਪੂਰੇ ਸ਼ਾਲ ਦੇ ਵਿੱਚ ਵਰਕ ਰਹੇਗਾ, ਲਾਈਟ weight ਰਹੇਗਾ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ। ਬੜੇ ਸੋਹਣੇ ਲਾਈਟ ਜੇ ਕਲਰ ਨੇ, ਨਾ ਜ਼ਿਆਦਾ ਡਾਰਕ ਨੇ ਨਾ ਹੀ ਜ਼ਿਆਦਾ ਲਾਈਟ ਨੇ। ਚੈੱਕ ਕਰ, ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਠੀਕ ਹੈ। ਤੇ ਤੁਹਾਨੂੰ ਜਿਹੜਾ ਜਿਹੜਾ ਵੀ ਸ਼ਾਲ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਸ਼ਾਲ ਜਿਹੜੇ ਨੇ ਬੁੱਕ ਕਰਵਾ ਸਕਦੇ ਹੋ। ਲਓ ਜੀ, ਇਹ ਵੀ ਸ਼ਾਲ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਰੇ ਦੇ ਉੱਪਰ ਵਰਕ ਹੋਇਆ ਹੋਇਆ ਫੋਰ ਸਾਈਡ ਇਸ ਤਰ੍ਹਾਂ। ਇਹ ਹਜੇ ਧਾਗੇ ਕੱਟਣ ਵਾਲੇ ਰਹਿ ਗਏ, ਆਪਾਂ ਬਾਅਦ ਚ ਜਦੋਂ ਤੁਹਾਨੂੰ ਕੋਰੀਅਰ ਭੇਜਾਂਗੇ ਕੱਟ ਕੇ ਭੇਜਾਂਗੇ। ਬਹੁਤ ਹੀ ਜ਼ਿਆਦਾ ਸੌਫਟ ਵੂਲਨ ਹੈ ਜੀ, ਬਹੁਤ ਹੀ ਜ਼ਿਆਦਾ ਸੌਫਟ, ਤੇ ਵਰਕ ਰਹੇਗਾ ਚਾਰੋਂ ਪਾਸਿਆਂ ਦੇ ਉੱਪਰ, ਕੋਨਿਆਂ ਦੇ ਉੱਪਰ, ਔਰ ਫੋਰ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਜਰੀ ਦਾ ਜਿਹੜਾ ਕੰਮ ਆ ਕੀਤਾ ਹੋਇਆ ਹੈ। ਤੇ ਇਸ ਤਰ੍ਹਾਂ ਇਹ ਵਾਲੇ ਕੋਨੇ ਦੇ ਉੱਪਰ ਫਲਾਵਰ ਰਹੇਗਾ ਔਰ ਇੱਕ ਫਲਾਵਰ ਦੂਸਰੇ ਕੋਨੇ ਦੇ ਉੱਪਰ ਰਹੇਗਾ। ਸਿਰਫ ਦੋਨੋਂ ਸਾਈਡ ਹੀ ਫਲਾਵਰ ਬਣੇ ਹੋਏ ਨੇ, ਕਾਫੀ ਵੱਡੇ ਵੱਡੇ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ, ਲਾਈਟ ਜਿਹਾ ਸਰਦਾਰੀ ਜਿਹਾ। ਅਗਰ ਤੁਸੀਂ ਆਪਣੀ ਮੰਮੀ ਨੂੰ ਗਿਫਟ ਕਰਨਾ ਚਾਹੁੰਦੇ ਹੋ, ਚਾਚੀ ਨੂੰ ਗਿਫਟ ਕਰਨਾ ਚਾਹੁੰਦੇ ਹੋ, ਮਾਸੀ ਨੂੰ ਗਿਫਟ ਕਰਨਾ ਚਾਹੁੰਦੇ ਹੋ, ਤੁਸੀਂ ਆਰਾਮ ਨਾਲ ਕਰ ਸਕਦੇ ਹੋ। ਤੇ ਚੀਜ਼ ਬਹੁਤ ਪਿਆਰੀ ਹੈ, ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਵੀ ਕੰਪਲੇਨ ਨਹੀਂ ਆਏਗੀ ਵੀ ਤੁਸੀਂ ਸਾਨੂੰ ਕੀ ਗਿਫਟ ਕੀਤਾ। ਜਿਹੜਾ ਵੀ ਪਾਏਗਾ, ਹੰਡਾਏਗਾ, ਖੁਸ਼ ਹੋਏਗਾ।
ਲਓ ਜੀ, ਇਹ ਵੀ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਹੈ। ਇਸ ਤਰ੍ਹਾਂ ਪੂਰੇ ਸ਼ਾਲ ਦੇ ਵਿੱਚ ਇਸ ਤਰ੍ਹਾਂ ਡਿਜ਼ਾਈਨ ਰਹੇਗਾ, ਕੰਮ ਕੀਤਾ ਹੋਇਆ। ਤੁਹਾਨੂੰ ਜਿਹੜਾ ਜਿਹੜਾ ਪਸੰਦ ਹੈ ਸਕਰੀਨਸ਼ਾਟ ਲਈ ਜਾਓ। ਤਾਂ ਪਲੀਜ਼ ਸਕਰੀਨਸ਼ਾਟ ਆਰਾਮ ਨਾਲ ਲਿਆ ਕਰੋ। ਜਿਹੜੀਆਂ ਭੈਣਾਂ ਟੀਵੀ ਤੇ ਸਾਡੀ ਵੀਡੀਓਜ਼ ਦੇਖਦੀਆਂ ਨੇ ਤਾਂ ਉਹ ਤੁਸੀਂ ਫੋਨ ਦੇ ਵਿੱਚ ਸਕਰੀਨਸ਼ਾਟ ਲੈ ਲਿਆ ਕਰੋ, ਠੀਕ ਹੈ ਜੀ? ਕਿਉਂਕਿ ਫਿਰ ਮੈਸੇਜ ਆਉਂਦੇ ਨੇ, ਅਮਨ ਅਸੀਂ ਆਹ ਟੀਵੀ ਤੇ ਵੀਡੀਓ ਦੇਖੀ ਸੀ ਤਾਂ ਅਸੀਂ ਸਕਰੀਨਸ਼ਾਟ ਨਹੀਂ ਲੈ ਪਾਏ। ਤੁਹਾਡੇ ਹੱਥ 'ਚ ਫੋਨ ਸਭ ਦੇ ਹੁੰਦਾ, ਠੀਕ ਹੈ? ਤਾਂ ਤੁਸੀਂ ਫੋਨ ਦੇ ਉੱਪਰ ਸਕਰੀਨਸ਼ਾਟ ਲੈ ਲਿਆ ਕਰੋ। ਲਓ ਜੀ, ਇਹ ਵੀ ਸ਼ਾਲ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ। ਇਹ ਥੋੜਾ ਡਿਫਰੈਂਟ ਜਿਹਾ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਨਾ, ਇਹਦੇ ਵਿੱਚ ਡੱਬੇ ਜਿਹੇ ਬਣੇ ਹੋਏ ਨੇ, ਬਾਕਸ ਬਣੇ ਹੋਏ ਨੇ ਇਸ ਤਰ੍ਹਾਂ। ਹਾਂ, ਤੁਸੀਂ ਦੇਖ ਸਕਦੇ ਹੋ ਪੱਲਿਆਂ ਦੇ ਉੱਪਰ ਵਰਕ ਹੋਇਆ ਹੋਇਆ। ਲਓ ਜੀ, ਬਹੁਤ ਪਿਆਰਾ ਪੀਸ ਹੈ, ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਜਿਹੜਾ ਜਿਹੜਾ ਕਲਰ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇ ਸਾਡੇ ਕੋਲ ਸੂਟਾਂ ਦੇ, ਤੁਸੀਂ ਮੈਸੇਜ ਸੀ ਕਿ ਅਮਨ ਸ਼ਾਲ ਲੈ ਕੇ ਆਓ, ਵੀ ਜਦੋਂ ਤੁਹਾਡੇ ਤੋਂ ਸੂਟ ਬਣਵਾ ਰਹੇ ਤਾਂ ਸ਼ਾਲ ਵੀ ਸਾਨੂੰ ਤੁਸੀਂ ਉਹ ਲੈ ਕੇ ਦਿਓ, ਠੀਕ ਹੈ ਜੀ? ਤਾਂ ਤੁਹਾਡੇ ਕਰਕੇ ਆਪਾਂ ਲੈ ਕੇ ਆਏ ਹਾਂ। ਹੁਣ ਜਿਹੜੇ ਜਿਹੜੇ ਪਸੰਦ ਨੇ ਫਟਾਫਟ ਬੁੱਕ ਕਰ ਲਓ, ਕਿਉਂਕਿ ਕਾਫੀ ਭੈਣਾਂ ਦੇ ਕੋਰੀਅਰ ਰੈਡੀ ਨੇ ਤੇ ਜਿਹੜਾ ਜਿਹੜਾ ਨੇ ਐਡ ਕਰਾਉਣਾ ਤੁਸੀਂ ਕਰਾ ਸਕਦੇ ਹੋ। ਲਓ ਜੀ, ਇੱਕ ਕਲਰ ਇਹਦੇ ਵਿੱਚ ਇਹ ਰਹੇਗਾ, ਇੱਕ ਤੁਹਾਨੂੰ ਨੀਚੇ ਦਿਖਾਇਆ, ਇੱਕ ਕਲਰ ਇਹ ਵਾਲਾ। ਕਲਰ ਦੋਨੋਂ ਹੀ ਬਹੁਤ ਪਿਆਰੇ ਨੇ। ਜਿਹੜਾ ਜਿਹੜਾ ਕਲਰ ਪਸੰਦ ਹੈ ਤੁਸੀਂ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਜੀ ਤੇ ਲਾਈਟ weight ਨੇ, ਅੱਛੀ ਕੁਆਲਿਟੀ ਦੇ ਨੇ ਜੀ, ਕੋਈ ਤੁਹਾਨੂੰ ਹਲਕੀ ਕੁਆਲਿਟੀ ਨਹੀਂ ਦੇਵਾਂਗੇ, ਅੱਛੇ ਬ੍ਰਾਂਡ ਦੇ ਨੇ। ਸ਼ਾਲਾਂ ਤੋਂ ਇਲਾਵਾ ਵੀ ਤੁਹਾਨੂੰ ਕੋਈ ਸੂਟ ਪਸੰਦ ਹੈ ਹਨਾ, ਤੁਹਾਨੂੰ ਕੋਈ ਡਿਜ਼ਾਈਨ ਪਸੰਦ ਹੈ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੇ ਲਈ ਸੂਟ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਵੀ ਕਲਰ ਬਹੁਤ ਸੋਹਣਾ। ਇਹਦੇ ਵਿੱਚ ਤੁਹਾਨੂੰ ਆਪਾਂ ਪਹਿਲਾਂ ਨੀਚੇ ਇੱਕ ਬਲੈਕ ਜਿਹਾ ਦਿਖਾਇਆ ਸੀ ਤੇ ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਸੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਜਿਹੜਾ ਡਿਜ਼ਾਈਨ ਪਸੰਦ ਹੈ, WhatsApp ਤੇ ਤੁਸੀਂ ਮੈਸੇਜ ਜਿਹੜੇ ਕਰ ਸਕਦੇ ਹੋ। ਤੇ ਜਦੋਂ ਹੁਣ ਇਹ ਵਾਲਾ ਦਾ ਵਧੀਆ ਰਿਸਪੌਂਸ ਰਿਹਾ ਤਾਂ ਫਿਰ ਆਪਾਂ ਨੈਕਸਟ ਤੁਹਾਡੇ ਵਾਸਤੇ ਨਵੇਂ ਲੈ ਕੇ ਆਵਾਂਗੇ, ਠੀਕ ਹੈ? ਵੈਸੇ ਮੈਂ ਸਭ ਨਾਲੋਂ ਬੈਸਟ ਜਿਹੜੇ ਸ਼ਾਲ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੋ ਅੱਜਕੱਲ ਟ੍ਰੈਂਡਿੰਗ ਦੇ ਵਿੱਚ ਹੈ, ਠੀਕ ਹੈ ਜੀ? ਕਿਉਂਕਿ ਜੋ ਪਿਛਲੇ ਸਾਲ ਚੱਲ ਰਿਹਾ ਸੀ ਉਹ ਇਸ ਵਾਰ ਨਹੀਂ ਚੱਲੇਗਾ ਹਨਾ, ਤਾਂ ਆਪਾਂ ਚਾਹੁੰਦੇ ਵੀ ਨਹੀਂ ਕਿ ਤੁਹਾਨੂੰ ਆਪਾਂ ਉਹ ਚੀਜ਼ ਦਈਏ ਜੋ ਵੀ ਚੱਲ ਨਾ ਰਹੀ ਹੋਵੇ ਜਾਂ ਚੱਲ ਚੁੱਕੀ ਹੋਵੇ ਹਨਾ। ਜੋ ਕੁਝ ਨਵਾਂ ਹੁੰਦਾ ਉਹੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕੋਸ਼ਿਸ਼ ਦੇ ਵਿੱਚ ਲੱਗੇ ਵੀ ਰਹਿੰਦੇ ਆ ਕਿ ਆਹ ਚੀਜ਼ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਤੇ ਹੁਣ ਨੈਕਸਟ ਆਪਾਂ ਤੁਹਾਡੇ ਵਾਸਤੇ ਨਵਾਂ ਜਿਹੜਾ ਕੀ ਲੈ ਕੇ ਆਈਏ। ਤੇ ਨੈਕਸਟ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੇ ਹੈਂਡਵਰਕ ਦੇ ਸੂਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਹੁਤ ਸਾਰੇ ਸੂਟ ਆਪਣੇ ਡਿਜ਼ਾਈਨ ਹੋ ਰਹੇ ਨੇ, ਬਹੁਤ ਸੋਹਣੇ ਸੂਟ ਰੈਡੀ ਹੋ ਰਹੇ ਨੇ ਤੇ ਜਲਦੀ ਆਪਾਂ ਤੁਹਾਡੇ ਨਾਲ ਵੀਡੀਓ ਜਿਹੜੀ ਸ਼ੇਅਰ ਕਰਾਂਗੇ। ਕੁਝ ਘਰ ਦੇ ਕੰਮਾਂ ਕਰਕੇ ਬਹੁਤ ਜ਼ਿਆਦਾ ਬਿਜ਼ੀ ਚੱਲ ਰਹੇ ਆ, ਤਾਂ ਜਿਹੜੀਆਂ ਭੈਣਾਂ ਨੂੰ ਪਤਾ ਹੈ ਨਾ, ਤਾਂ ਉਹਨਾਂ ਸਾਰੇ ਮੈਨੂੰ ਮੈਸੇਜ ਕਰਕੇ ਪੁੱਛਦੇ ਆ ਤੇ ਮੰਮਾ ਹੁਣ ਠੀਕ ਨੇ। ਕਾਫੀ ਭੈਣਾਂ ਦੇ ਮੈਸੇਜ ਆਉਂਦੇ ਨੇ ਆਪਣੇ ਬੁਟੀਕ ਵਾਲੇ ਨੰਬਰ ਤੇ ਵੀ, ਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਹੈ ਤੇ ਹੁਣ ਆਪਾਂ ਰੈਗੂਲਰ ਆਪਣੇ ਕੰਮ ਤੇ ਧਿਆਨ ਦੇ ਰਹੇ ਹਾਂ। ਤਾਂ ਸਾਡੇ ਨਾਲ ਤੁਸੀਂ ਜੁੜੇ ਰਹੋ, ਆਪਣੇ ਜਿਹੜੇ ਆਰਡਰ ਨੇ ਤੁਹਾਡੇ ਜਲਦੀ ਰੈਡੀ ਕਰਕੇ ਆਪਾਂ ਤੁਹਾਡੇ ਤੱਕ ਪਹੁੰਚਦੇ ਕਰਾਂਗੇ। ਚਲੋ, ਉਮੀਦ ਹੈ ਕਿ ਤੁਹਾਨੂੰ ਜਿਹੜੀ ਅੱਜ ਵਾਲੀ ਕਲੈਕਸ਼ਨ ਉਹ ਵਧੀਆ ਲੱਗੀ ਹੋਣੀ। ਅਗਰ ਵਧੀਆ ਲੱਗੀ ਪਲੀਜ਼ ਲਾਈਕ ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਸਕਰੀਨ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਪਲੀਜ਼ ਸ਼ਾਲ ਦਾ ਪ੍ਰਾਈਸ ਅਲੱਗ ਤੋਂ ਨਾ ਪੁੱਛਿਓ, ਸਕਰੀਨ ਦੇ ਉੱਪਰ ਪ੍ਰਾਈਸ ਆਪਣਾ ਸ਼ੋ ਹੋ ਰਿਹਾ। ਜਿੰਨੇ ਜਿਹਨਾਂ ਨੂੰ ਸ਼ਾਲ ਪਸੰਦ ਨੇ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਵਿਦਆਊਟ ਪੇਮੈਂਟ ਕਿਸੇ ਦੀ ਬੁਕਿੰਗ ਨਹੀਂ ਹੋਏਗੀ, ਮੈਂ ਸੌਰੀ ਹਾਂ, ਠੀਕ ਹੈ? ਪੇਮੈਂਟ ਅਗਰ ਤੁਸੀਂ ਬੁੱਕ ਕਰਵਾਉਣਾ ਚਾਹੁੰਦੇ ਤੁਸੀਂ ਹਾਫ ਪੇਮੈਂਟ ਕਰਕੇ ਬੁੱਕ ਕਰਵਾ ਸਕਦੇ ਹੋ, ਠੀਕ ਹੈ ਜੀ? ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।